ਸਿਰਾ ਓਏ ਗੱਭਰੂ ਐ, ਸਿਰਾ ਓਏ ਗੱਭਰੂ ਐ, ਸਿਰਾ ਓਏ ਗੱਭਰੂ ਐ ਸੈਦੋਵਾਲ।
ਹਾਂਜੀ ਮਿੱਤਰੋ, ਤੁਹਾਡਾ ਸਵਾਗਤ ਆਪਣੇ YouTube ਦੇ ਚੈਨਲ ਤੇ। ਤਾਂ ਦੋਸਤੋ, ਤੁਸੀਂ ਨੇ ਥੰਬਨੇਲ ਦੇਖ ਹੀ ਲਿੱਤਾ ਕਿ ਚੱਕ ਸਾਬੂ ਵਾਲੇ ਮੁੰਡੇ ਨੇ ਸੈਦੋਵਾਲ ਦਾ ਮੇਲਾ ਅੱਜ ਲੁੱਟ ਕੇ ਬੱਲੇ ਬੱਲੇ ਕਰਵਾ ਦਿੱਤੀ। ਤਾਂ ਦੋਸਤੋ, ਮੁੰਡੇ ਨੇ ਐਂਡਲੇ ਹਾਫ ਦੇ ਵਿੱਚ ਆ ਕੇ ਪੂਰੇ ਚੋਟੀ ਦੇ ਤਿੰਨ ਤੋਂ ਚਾਰ ਜੱਫੇ ਲਾ ਕੇ ਸਵਿਫਟ ਦਾ ਜੇਤੂ ਬਣਿਆ ਤੇ ਇੱਕ ਲੱਖ ਦਾ ਜੇਤੂ ਬਣਿਆ। ਤਾਂ ਦੋਸਤੋ, ਮੁੰਡੇ ਨੇ ਐਨ ਜਮਾਂ ਸਿਰਾ ਕਰਤਾ, ਪੂਰਾ ਟ੍ਰੈਂਡ ਸੈੱਟ ਕਰਤਾ ਮੁੰਡੇ ਨੇ ਸਵਿਫਟ ਗੱਡੀ ਜਿੱਤ ਕੇ। ਤਾਂ ਦੋਸਤੋ, ਅੱਗੇ ਜੱਫਿਆਂ ਨੂੰ ਦੇਖੋ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਇਹ ਜੱਫੇ ਕਿੱਦਾਂ ਦੇ ਲੱਗੇ, ਤੇ ਜੇਕਰ ਤੁਸੀਂ ਕਿਸੇ ਹੋਰ ਪਲੇਅਰ ਦੇ ਜੱਫੇ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਤਾਂ ਦੇਖੋ ਜੱਫੇ।
ਅੱਜ ਧੁੰਮਾਂ ਪੈ ਗਈਆਂ ਜਹਾਨ 'ਚ ਸਾਰੇ, ਚਿੱਤਪਾਲ ਦੀ ਰੇਡ ਪੈਂਦੀ, ਨਿੱਕਿਆ ਲਿਆ ਦੇ ਨਜ਼ਾਰੇ।
ਇਹ ਨਜ਼ਾਰੇ, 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 ਨਜ਼ਾਰੇ। ਕਬੱਡੀ ਕਹਿੰਦੇ ਇਸ ਵੇਲੇ ਚਿੱਤਪਾਲ ਦੀ ਪੈ ਰਹੀ ਹੈ। ਇਹ ਠਾ ਠਾ ਹੋਈ ਜਾਂਦੀ ਹੈ। ਇਹ ਧਰਤੀ ਕਿਵੇਂ ਸੈਦੋਵਾਲ ਦੀ ਹੈ।
ਦੋ ਜੱਫੇ ਸੋਹਣ ਦੇ ਹੋ ਗਏ, ਇੱਕ ਲੱਖ ਸੁੱਖੀ ਬੈ
ਵੱਡੀ ਸੋਨੀ ਦੀ ਪੈ ਗਈ ਹੈ।
ਆਓ ਸਾਹਮਣੇ ਕਹਿੰਦੇ ਸੋਨੀ ਦੀ ਰੇਡ ਪੈ ਰਹੀ ਹੈ।
ਜਿਹੜਾ ਜੱਗੇ ਦਾ ਲੱਖ ਰੁਪਇਆ ਵੀ ਸਤਕਰਨ ਅਮਰੀਕ ਬਣਾਇਆ ਜੋੜਾ ਵੱਲੋਂ ਪੁੱਜ ਗਿਆ। ਸਾਹਮਣੇ ਟੱਕਰ ਸਿਰੇ ਦੀ, ਚਿੱਤਪਾਲ ਤੇ ਸੋ ਸੋ ਸੋੜ ਬੱਲੇ ਬੱਲੇ ਕਰਵਾਈ ਜਾਂਦਾ ਏ, ਐਨ ਮੁੰਡਾ ਸਿਰਾ ਲਾਈ ਜਾਂਦਾ ਏ। ਰੁੜਕੀ ਦੇ ਸੋਹਣ ਦਾ, ਸਰਾਲੇ ਦੇ ਬਿੰਦੂ ਦਾ ਮਾਣ ਵਧਾਈ ਜਾਂਦਾ ਏ ਇਹ ਮੁੰਡਾ, ਬੱਲੇ ਬੱਲੇ।
ਚਾਰ ਜੱਫੀ ਤਿਆਰ ਨੇ, ਹੁਣ ਕੌਣ ਜੱਫਾ ਲਾਉਂਦਾ? ਗੱਲ ਸਮੇਂ ਦੀ, ਧਾਵੀ ਦਾ ਬੋਲਿਆ ਹੈ ਧਾਵਾ। ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਪੰਪ ਪੰਪ ਨਿਕਲਦਾ ਕਰੰਟ। ਬਾਵੇ ਗੱਭਰੂ ਐ, ਸਿਰਾਵੇ ਗੱਭਰੂ ਐ, ਸਿਰਾਵੇ ਗੱਭਰੂ ਐ, ਸਿਰਾਵੇ ਗੱਭਰੂ ਐ। ਸੈਦੋਵਾਲ ਸਾਰਾ ਨੱਚ ਪਿਆ, ਸੈਦੋਵਾਲ ਸਾਰਾ ਨੱਚ ਪਿਆ।
ਲੁੱਪ ਵਾਲਾ ਕਹਿੰਦਾ ਕਿ ਸੈਦੋਵਾਲ ਸਾਰਾ ਨੱਚ।
ਤੇ ਮਿੱਤਰੋ, ਤੁਹਾਨੂੰ ਸਾਡੀਆਂ ਇਹ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਦੋਸਤੋ, ਜੇਕਰ ਤੁਸੀਂ ਕਿਸੇ ਪਲੇਅਰ ਦੇ ਜੱਫੇ ਜਾਂ ਰੇਡਾਂ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ, ਤਾਂ ਅਸੀਂ ਜ਼ਰੂਰ ਕੋਸ਼ਿਸ਼ ਕਰਾਂਗੇ ਕਿ ਉਸ ਪਲੇਅਰ ਦੀਆਂ ਰੇਡਾਂ ਜਾਂ ਜੱਫੇ ਅਸੀਂ ਤੁਹਾਡੇ ਲਈ ਲੈ ਕੇ ਆ ਸਕੀਏ। ਤਾਂ ਧੰਨਵਾਦ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤਾਂ ਦੋਸਤੋ, ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਨਾ। ਧੰਨਵਾਦ ਦੋਸਤੋ।